ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਨਾ ਆਪਣੀ 4 ਤੋਂ 5 ਕਿੱਲੇ ਕਣਕ ਹੈ ਤਕਰੀਬਨ। ਤੇ ਕਣਕ ਦੇ ਵਿੱਚ ਆਪਾਂ ਸੁਪਰ ਸੀਡਰ ਨਾਲ ਕਣਕ ਬੀਜੀ ਸੀ ਤੇ ਕਰਚੇ ਵਿੱਚ ਹੀ ਫੂਸ, ਯਾਨੀ ਕਿ ਵਿੱਚ ਹੀ ਵਾਹਿਆ ਸੀ। ਤੇ ਇਹ ਨਾ ਸੁੰਡੀ ਦੀ ਪਰੇਸ਼ਾਨੀ ਆ ਗਈ ਸੀ ਇਹਨੂੰ, ਸੁੰਡੀ ਬਹੁਤ ਜ਼ਿਆਦਾ ਪੈ ਗਈ ਸੀ ਇੱਕਦਮ। ਤੇ ਜਦੋਂ ਅਸੀਂ ਫਿਰ ਪਹਿਲਾਂ ਪਾਣੀ ਲਾਇਆ, ਉਦੋਂ ਵਿੱਚ ਕਲੋਰੋ ਪਲੱਸ ਸੈਪਰ 5% ਤੇ ਕਲੋਰੋ 50% ਅੱਧਾ ਲੀਟਰ ਦਵਾਈ ਪਾਈ ਸੀ ਨਾਲ, ਤੁਰਤ ਪੈਰ ਜਦੋਂ ਪਾਣੀ 'ਚ ਇੱਕਦਮ ਪਾਣੀ ਲਾਉਂਦਿਆਂ ਸਾਰ, ਉਹਦੇ ਵਿੱਚ ਤਾਂ, ਉਸ ਜ਼ਮੀਨ ਦੇ ਵਿੱਚ ਤਾਂ ਕੁਝ ਹਾਲਤ ਦੇ ਵਿੱਚ ਕੰਟਰੋਲ ਹੈ। ਤੇ ਜਿਹਦਾ ਜਿਵੇਂ ਪਾਣੀ ਲੱਗ ਗਿਆ ਤੇ ਦੂਜੇ ਤੀਜੇ ਦਿਨ ਦਵਾਈ ਪਾਈ ਗਾਰੇ ਦੇ ਵਿੱਚ, ਯਾਨੀ ਕਿ ਛੱਟਾ ਮਾਰਿਆ ਮਿੱਟੀ ਦੇ ਵਿੱਚ ਮਿਕਸ ਕਰਕੇ, ਤੇ ਉਹਦੇ ਵਿੱਚ ਬਿਲਕੁਲ ਕੰਟਰੋਲ ਨਹੀਂ ਹੋਇਆ ਸੁੰਡੀ ਦਾ। ਆਹ ਵੇਖੋ, ਇਸ ਤਰ੍ਹਾਂ ਸੁੰਡੀ ਪਈ ਹੋਈ ਹੈ ਤੇ ਹੁਣ ਇਹ ਪੈਲੀ ਵੀ ਵੱਤਰ ਆਉਂਦੀ ਏ ਤੇ ਸੁੰਡੀ ਰੁਕਣ ਦਾ ਨਾਂ ਨਹੀਂ ਲੈਂਦੀ। ਇੱਕ ਇੱਕ ਪੇਡੇ ਨੂੰ ਦੋ ਦੋ, ਆਹ ਵੇਖੋ ਜਿਵੇਂ ਸੁੱਕਣ ਦੀ ਏ ਨਵੀਂ ਕਣਕ। ਜਿੱਥੇ ਤੇ ਆਪਾਂ ਦੋ ਕੁ ਦਿਨ ਰੁਕ ਕੇ ਦਵਾਈ ਪਾਈ, ਜਿਵੇਂ ਅੱਜ ਪਾਣੀ ਲਾਇਆ ਸੀ ਤੇ ਦੂਜੇ ਤੀਜੇ ਦਿਨ ਦਵਾਈ ਪਾਈ ਏ, ਜਿਵੇਂ ਗਾਰਾ ਹੁੰਦਾ ਤੇ ਪਾਣੀ ਸੁੱਕ ਜਾਂਦਾ, ਤੇ ਉਹਦੇ ਵਿੱਚ ਤਾਂ ਬਿਲਕੁਲ ਨਹੀਂ ਸੁੰਡੀ ਦਾ ਕੰਟਰੋਲ। ਜਿਹਦੇ ਵਿੱਚ ਤੁਰਤ ਪੈਰ ਤੇ ਦਵਾਈ ਪੈ ਗਈ ਨਾਲ ਦੀ ਨਾਲ, ਉਹਦੇ ਵਿੱਚ ਥੋੜ੍ਹਾ ਜਿਹਾ ਕੰਟਰੋਲ ਹੈ 50 ਕੁ ਪਰਸੈਂਟ, ਪਰ ਹੈਗੀ ਹੈ ਸੁੰਡੀ ਅਜੇ ਵੀ, ਬੂਟੇ ਸੁੱਕਦੇ ਨੇ, ਪਰ ਥੋੜ੍ਹਾ ਜਿਹਾ ਕੰਟਰੋਲ ਹੈ। ਤੇ ਇਹਦੇ ਵਿੱਚ ਆਪਾਂ ਦੂਜੇ ਕੁ ਦਿਨ ਦਵਾਈ ਪਾਈ ਸੀ, ਦੂਜੇ ਤੀਜੇ ਦਿਨ, ਤੇ ਇਹਦੇ ਵਿੱਚ ਬਿਲਕੁਲ ਵੀ ਕੰਟਰੋਲ ਨਹੀਂ ਹੈਗਾ ਸੁੰਡੀ ਦਾ, ਬੂਟੇ ਸੁੱਕੀ ਜਾਂਦੇ ਨੇ। ਆਹ ਵੇਖੋ। ਤੇ ਯੂਰੀਆ ਇਹਨੂੰ ਇੱਕ ਇੱਕ ਥੈਲਾ ਪੈ ਗਿਆ। ਸੁੰਡੀ ਇਸ ਤਰ੍ਹਾਂ ਬੂਟੇ ਸੁੱਕਣ ਦੇ ਨੇ। ਜਿਵੇਂ 5-6 ਦਿਨ ਪਾਣੀ ਲੱਗੇ ਨੂੰ ਹੋ ਗਿਆ ਸੀ ਕਣਕ ਨੂੰ, ਤੇ ਪਹਿਲਾਂ ਤੇ ਆਪਾਂ ਕਲੋਰੋ ਪਾਤੀ ਦੂਜੇ ਤੀਜੇ ਦਿਨ, ਤੇ ਉਸ ਤੋਂ ਬਾਅਦ ਫਿਰ ਕੱਲ੍ਹ ਯੂਰੀਏ ਦੇ ਨਾਲ 200 ਗ੍ਰਾਮ ਸੰਕੋਰ ਪਾਈ ਸੀ ਗੰਦ ਵਾਸਤੇ। ਕੱਲ੍ਹ ਹੀ ਅਜੇ ਪਾਈ ਹੈ, ਬੈਕ ਲਾਸਟ ਡੇ। ਤੇ ਹੁਣ ਤੁਸੀਂ ਸਾਨੂੰ ਰਾਏ ਦਿਓ ਵੀ ਆਪਾਂ ਇਹਦੇ ਵਿੱਚ ਕਿਹੜੀ ਸਪਰੇਅ ਕਰ ਸਕਨੇ ਆਂ। ਸੰਕੋਰ ਦਵਾਈ ਦਾ ਵੀ ਧਿਆਨ ਰੱਖਣਾ, ਉਹ ਕੱਲ੍ਹ ਪਾਈ ਏ ਤੇ ਪਹਿਲਾਂ ਕਲੋਰੋ ਪਲੱਸ ਸਾਈਪਰ ਪਾ ਚੁੱਕੇ ਆਂ। ਤੇ ਇਸ ਤਰ੍ਹਾਂ ਵੇਖੋ, ਦੈੜੀਆਂ ਵਿੱਚ ਮਰਨ ਦੀਆਂ ਨੇ ਬਹੁਤ ਜ਼ਿਆਦਾ, ਦੈੜੀਆਂ ਦੇ ਦੈੜੀਆਂ ਬਹਿੰਦੀਆਂ ਪਈਆਂ ਨੇ ਵਿੱਚ। ਕੁਝ ਕਿੱਲਿਆਂ ਦੇ ਵਿੱਚ ਤਾਂ ਬਹੁਤ ਜ਼ਿਆਦਾ, ਜਿਵੇਂ ਅਜੇ ਗਿੱਲ ਏ ਜ਼ਮੀਨ ਦੇ ਵਿੱਚ, ਪਰ ਸੁੰਡੀ ਕੰਟਰੋਲ ਨਹੀਂ ਹੋਣ ਦੀ। ਆਹ ਵੇਖੋ, ਇਹ ਆਪਣੀ 3-4 ਕਿੱਲਿਆਂ ਦੇ ਵਿੱਚ ਜ਼ਿਆਦਾ ਪਰੇਸ਼ਾਨੀ, ਜਿੱਥੇ ਸੁੰਡੀ ਬਿਲਕੁਲ ਕੰਟਰੋਲ ਨਹੀਂ ਹੁੰਦੀ ਪਈ। ਤੇ ਸਾਨੂੰ ਰਾਏ ਦਿਓ ਵੀ ਸੁੰਡੀ ਵਾਸਤੇ ਹੁਣ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ, ਕਿਉਂਕਿ ਜ਼ਮੀਨ ਵੀ ਥੱਲਿਓਂ ਵੱਤਰ ਆ ਚੱਲੀ ਏ। ਤੇ ਪਹਿਲਾਂ ਆਪਾਂ ਕਲੋਰੋ ਸਾਈਪਰ ਪਾ ਚੁੱਕੇ ਹਾਂ ਤੇ ਜਿਹਦਾ ਕੋਈ ਇੰਨਾ ਵਧੀਆ ਰਿਜ਼ਲਟ ਨਹੀਂ ਮਿਲਿਆ, ਅੱਧਾ ਅੱਧਾ ਲੀਟਰ ਪਾਈ ਸੀ। ਤੇ ਸੰਕੋਰ ਅਜੇ ਕੱਲ੍ਹ ਪਾਈ ਏ ਵਿਦ ਯੂਰੀਆ ਮਿਕਸ ਕਰਕੇ। ਤੇ ਸਾਨੂੰ ਦੱਸਿਓ ਵੀ ਆਪਾਂ ਕਿਹੜੀ ਸਪਰੇਅ ਕਰ ਸਕਦੇ ਹਾਂ ਜਾਂ ਕਿਹੜੀ ਦਵਾਈ ਪਾ ਸਕਦੇ ਹਾਂ।
ਬਾਕੀ ਆਹ ਕਣਕ ਏ ਜਿਹੜੀ ਆਪਾਂ ਘੱਟੋ ਘੱਟ ਦੋ ਵਾਰੀ ਰੋਣੀ ਕਰਕੇ 1509 ਵਾਲੀ ਕਣਕ ਏ, 1 ਮਹੀਨੇ ਦੀ ਕਣਕ ਹੋ ਗਈ ਏ। ਇੱਥੇ 1509 ਜੀਰੀ ਲੱਗੀ ਸੀ ਤੇ ਆਪਣਾ ਇਹ ਮਹੀਨੇ ਦੀ ਹੋ ਗਈ ਕਣਕ। ਇਹਦੇ ਵਿੱਚ ਇੱਕ ਤੇ ਸਭ ਤੋਂ ਵੱਡੀ ਗੱਲ ਇਹ ਗੁੱਲੀ ਡੰਡਾ ਬੜਾ ਘੱਟ ਏ, ਬਹੁਤ ਘੱਟ। ਜਿਹੜਾ ਕੋਈ ਹੋਏਗਾ ਉਹ ਨਵਾਂ ਜੰਮਦਾ ਪਿਆ, ਨਵਾਂ ਉੱਗਦਾ ਪਿਆ। ਤੇ ਦੂਜਾ ਇਹਦੇ ਵਿੱਚ ਸੁੰਡੀ ਬਹੁਤ ਘੱਟ ਏ, ਬੜੀ ਜ਼ਿਆਦਾ ਘੱਟ ਏ, ਨਾ ਮਾਤਰ ਜੀ। ਸ਼ੁਰੂਆਤ ਇਹਦੇ ਵਿੱਚ ਵੀ ਵੈਸੇ ਹੋ ਗਈ ਏ ਸੁੰਡੀ ਦੀ 2-3 ਦਿਨਾਂ ਤੋਂ। ਇਹਨੂੰ ਵੀ ਪਾਣੀ ਲੱਗੇ ਨੂੰ ਅੱਜ 10 ਦਿਨ ਹੋ ਚੱਲੇ ਨੇ, ਵੱਤਰ ਆ ਚੱਲੀ ਜ਼ਮੀਨ, ਅਜੇ ਪੈਰ ਥੋੜ੍ਹਾ ਥੋੜ੍ਹਾ ਦੱਬਦਾ ਏ। ਤੇ ਯਾਨੀ ਕਿ ਕਹਿ ਸਕਦੇ ਹਾਂ ਵੀ ਸੁੰਡੀ ਦੀ ਪਰੇਸ਼ਾਨੀ ਇਸ ਵਾਰ ਸਾਰੀ ਕਣਕ 'ਚ ਹੀ ਆ ਰਹੀ ਏ। ਇਹ ਨਹੀਂ ਕਹਿ ਸਕਦੇ ਵੀ ਜਿਹਦੇ ਵਿੱਚ ਜਿਹੜੀ ਰੋਣੀ ਨਹੀਂ ਹੋਈ ਤੇ ਐਂ ਹੀ ਕਣਕ ਬੀਜੀ ਏ, ਵਾਹੀ ਨਹੀਂ ਹੈਗੀ ਪੈਲੀ, ਉਹਦੇ 'ਚ ਜ਼ਿਆਦੀ ਏ। ਜਿਹੜੀ ਆਪਾਂ ਵਾਹ ਕੇ ਤਿਆਰ ਕੀਤੀ ਪੈਲੀ, ਉਹਦੇ ਵਿੱਚ ਸੁੰਡੀ ਘੱਟ ਏ, ਵੀ 5 ਕੁ ਪਰਸੈਂਟ ਕਹਿ ਸਕਦੇ ਹਾਂ। ਸ਼ੁਰੂਆਤ ਹੋ ਗਈ, ਯਾਨੀ ਕਿ ਜਿਵੇਂ ਹੁਣ ਇਹ ਜ਼ਮੀਨ ਵੱਤਰ ਆਉਂਦੀ ਏ ਤੇ ਇਹਦੇ ਵਿੱਚ ਵੀ ਥੋੜ੍ਹੀ ਥੋੜ੍ਹੀ ਸੁੰਡੀ ਪੈ ਗਈ ਏ, ਕਿਤੇ ਕਿਤੇ ਸੁੰਡੀ ਦਾ ਬੂਟਾ ਲੱਭ ਜਾਂਦਾ ਏ। ਤੇ ਦੱਸਿਓ ਸਾਨੂੰ ਕਿਹੜੀ ਦਵਾਈ ਆਪਾਂ ਕਰ ਸਕਦੇ ਹਾਂ। ਇਹਦੇ ਵਿੱਚ ਕਲੋਰੋ ਪਾਈ ਸੀ। ਆਹ ਵੇਖੋ, ਇਸ ਕਿੱਲਿਆਂ ਦੇ ਵਿੱਚ ਆਪਾਂ ਪਾਈ ਇਹ ਦਵਾਈ ਤੇ ਫਿਰ ਵੀ ਸੁੰਡੀ ਵੇਖ ਲਓ। ਆਹ ਵੇਖੋ ਕਿੱਡੇ ਕਿੱਡੇ ਸੁੰਡ ਨੇ, ਆਹ ਵੇਖੋ। ਇਹਦਾ ਕੋਈ ਹੱਲ ਦੱਸੋ, ਕੀ ਕਰੀਏ? ਬਾਕੀ ਤੁਸੀਂ ਵੀ ਜਾ ਕੇ ਆਪਣੇ ਖੇਤ ਗੇੜਾ ਮਾਰੋ ਤੇ ਵੇਖਿਓ ਵੀ ਸੁੰਡੀ ਸਾਰੇ ਪਾਸੇ ਪਈ ਏ ਕਿ ਕਿਤੇ ਕਿਤੇ ਸੁੰਡੀ ਏ।